ਸਰ ਕੀ ਗੱਲਬਾਤ ਹੋਈ ਹੈ? ਕਿ- ਕਿਹੜੀ ਦੁਕਾਨ ਹੈ?
ਐ ਜੀ ਅੱਜ ਮੇਨ ਬਾਜ਼ਾਰ ਦੇ ਵਿੱਚ ਰਾਜੂ ਜਵੈਲਰਸ ਦੇ ਨਾਂ ਤੇ ਇੱਕ ਸ਼ਾਪ ਹੈ ਜੀ ਜਿੱਥੇ ਰਾਤ ਚੋਰੀ ਹੋਈ ਹੈ। ਅ, ਫਿਲਹਾਲ ਜੋ ਉਹਨਾਂ ਦੇ ਐਸ ਪਰ ਇਨਫੋਰਮੇਸ਼ਨ ਹੈਗੀ ਹੈ, ਇੱਕ ਦੋ ਡਾਊਟ ਕ੍ਰੀਏਟ ਕੀਤੇ ਨੇ ਉਹਨਾਂ ਨੇ। ਨੰਬਰ ਤੋਂ ਕੈਮਰੇ ਲਈ ਇੱਕ ਟੀਮ ਜਿਹੜੀ ਉਹ ਅਲੱਗ ਕਰ ਰਹੀ ਹੈ, ਇੱਕ ਰੇਡ ਪਾਰਟੀ ਜਿਹੜੀ ਸਾਰੀ ਕੰਮ ਕਰ ਰਹੀ ਹੈ। ਅਸੀਂ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਜਿੱਦਾਂ ਦਾ ਅ, ਵੀ ਇਹਨਾਂ ਦੇ ਅ, ਇਹ ਐਸ ਪਰ ਜੋ ਬਿਆਨ ਲਿਖਾਉਣਗੇ, ਉਹਦੇ ਮੁਤਾਬਿਕ ਅਸੀਂ ਕਾਰਵਾਈ ਕਰ ਰਹੇ ਹਾਂ।
ਕਿੰਨਾ ਕੁ ਨੁਕਸਾਨ ਸਰ ਦੱਸਦੇ
ਨੁਕਸਾਨ ਐਗਜ਼ੈਕਟ ਇਹਨਾਂ ਨੂੰ ਕਲੀਅਰ ਨਹੀਂਗਾ। ਇਹ ਆਪਣਾ ਪੂਰਾ ਪ੍ਰੋਪਰ ਹਿਸਾਬ ਲਾ ਕੇ ਸਾਨੂੰ ਜਦੋਂ ਬਿਆਨ ਲਿਖਾਉਣਾ ਉਦੋਂ ਲਿਖਾ ਦੇਣਗੇ।
ਕੋਈ ਮਾੜਾ ਮੋਟਾ ਕੋਈ ਅੰਦਾਜ਼ਾ ਹੋਵੇ ਕੋਈ?
ਨਹੀਂ, ਅੰਦਾਜ਼ਾ ਨਹੀਂ ਲਿਖਾਇਆ ਇਹਨਾਂ ਨੇ। ਫਿਲਹਾਲ ਇਹ ਕਹਿੰਦੇ ਆ ਵੀ ਅਸੀਂ ਪੂਰਾ ਆਪਦਾ ਅ, ਜਦ ਸਾਰਾ ਚੈੱਕ ਕਰਕੇ, ਬਿਲਿੰਗ ਵਗੈਰਾ ਚੈੱਕ ਕਰਕੇ ਫਿਰ ਹੀ ਜੋ ਲਿਖਾਵਾਂਗੇ, ਜੋ ਜੈਨੂਅਨ ਹੈ ਉਹੀ ਲਿਖਾਉਣਗੇ।
ਸਰ ਉਮੀਦ ਕਰਦੇ ਹਾਂ ਜਲਦੀ ਕੇਸ ਹੱਲ ਹੋ
ਯੈਸ ਸਰ, ਬਿਲਕੁਲ ਜੀ। ਸਾਨੂੰ ਲੀਡ ਥੋੜੀ ਜਿਹੀ ਇਹਨਾਂ ਨੇ ਵੀ ਦਿੱਤੀ ਹੈ, ਕੋਈ ਡਾਊਟ ਵੀ ਕ੍ਰੀਏਟ ਹੋਇਆ ਅ, ਬਾਜ਼ਾਰ ਦੇ ਵਿੱਚ, ਅਸੀਂ ਜਿਹੜੀ ਉਹ ਚੀਜ਼ਾਂ ਚੈੱਕ ਕਰ ਰਹੇ ਹਾਂ। ਡੈਫੀਨਿਟਲੀ ਸੂਨ ਅਸੀਂ ਇਹਨੂੰ ਅਟੈਕ ਕਰਾਂਗੇ।
ਜਿਸ ਤਰ੍ਹਾਂ ਇਹ ਮਾਰਕੀਟ ਸੁਨਿਆਰਾ ਮਾਰਕੀਟ ਵਰਤੀ ਜਾਂਦੀ ਹੈ, ਇੱਥੇ ਕੋਈ ਚੌਂਕੀਦਾਰ ਨਹੀਂ ਹੈਗਾ ਕੋਈ?
ਚੌਕੀਦਾਰ ਹੈਗਾ ਜੀ ਇੱਥੇ। ਚੌਕੀਦਾਰ ਪਹਿਲਾਂ ਵੀ ਸਾਡੇ ਜਿਹੜੇ ਪੀਸੀਆਰ ਵੀ ਉਹਨਾਂ ਨੂੰ ਚੈੱਕ ਕਰਦੇ ਰਹਿੰਦੇ ਨੇ। ਬਟ ਮੇਰੀ ਇੱਕ ਰਿਕੁਐਸਟ ਹੈ ਜੀ, ਜਿੰਨੇ ਵੀ ਜੁਐਲਰ ਸ਼ਾਪ ਨੇ, ਕਾਈਂਡਲੀ ਇੱਕ ਚੀਜ਼ ਇੰਸ਼ੋਰ ਕਰਿਓ, ਬਾਹਰ ਜਿਹੜੇ ਕੈਮਰੇ ਤੁਹਾਡੇ ਲੱਗਦੇ ਨੇ, ਅਸੀਂ 5-7000 ਪਿੱਛੇ ਜਿਹੜਾ ਨੁਕਸਾਨ ਵੱਡਾ ਜਿਹੜਾ ਉਹ ਨਾ ਜਰੀਏ। ਤੁਸੀਂ ਜਿਹੜੇ ਇਹ ਜਿਹੜੇ ਕੈਮਰੇ ਨੂੰ ਕਈ ਵਾਰ ਐਜ਼ ਅ ਪੁਲਿਸ ਆਫੀਸਰ ਕੰਮ ਕਰਦੇ ਨੇ, ਕਿਉਂਕਿ ਕਈ ਲੋਕੇਸ਼ਨਸ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੇ ਅਗਰ ਬ- ਕੋਈ ਬੰਦਾ ਜਾਂ ਕੋਈ ਪੁਲਿਸ ਅਫਸਰ ਜਾਂ ਕੋਈ ਨਹੀਂ ਵੀ ਮਿਲਦਾ, ਉੱਥੇ ਕੈਮਰਾ ਮਿਲ ਜਾਂਦਾ, ਉਹਦੇ ਤੋਂ ਸਾਨੂੰ ਲੀਡ ਮਿਲ ਜਾਂਦੀ ਹੈ। ਸੋ ਥੈਂਕ ਯੂ ਥੈਂਕ ਯੂ ਜੀ।
ਓਕੇ ਤੁਹਾਡੇ
ਸਾਰੇ ਦਾ ਰੋਜ਼ ਦੇ ਸਾਡੇ ਕੋਲ ਲੱਗਾ ਪੰਜਾਂ ਸਾਲਾਂ ਦਾ ਮੁੰਡਾ ਤੇ ਰਾਤੀ ਇਹਨੇ ਸਾਢੇ ਸੱਤ ਵਜੇ ਬੰਦ ਕੀਤੀ ਦੁਕਾਨ, ਉਹ ਬੱਤੀ ਗਈ, ਮੈਂ ਪੂਰੇ ਬੇਟਾ ਇਹਨੇ ਜਾਂਦਰੇ ਮਾਰੇ ਨੇ ਐਂ ਕਰਕੇ ਤੇ ਮੈਨੂੰ ਚਾਬੀ ਫੜਾ ਦਿੱਤੀ ਆ। ਤੇ ਸਵੇਰੇ ਮੈਨੂੰ ਸਾਢੇ ਸੱਤ ਵਜੇ ਫੋਨ ਆਇਆ ਵੀ ਤੇਰੀ ਦੁਕਾਨ ਖੁੱਲੀ ਪਈ ਆ ਜਿੰਦਰੇ ਬਾਹਰ ਦੇ। ਤੇ ਮੈਂ ਨਹੀਂ ਉਹਦੇ ਚੁੱਕ ਕੇ ਵੇਖ ਕੇ ਇਹਨੂੰ ਮੈਂ ਬਾਗ ਹੋਈ ਉਹਨੇ ਚੁੱਕ ਕੇ ਵੇਖਿਆ ਤਾਂ ਸ਼ਟਰ ਚੁੱਕਿਆ ਜਾਂਦਾ। ਮੈਂ ਆ ਕੇ ਵੇਖਿਆ ਤੇ ਸਾਰਾ ਮੁੰਡੇ ਕਾਂਡ ਕੀਤਾ ਸਾਡੀ ਗੱਲ
ਕਿੰਨਾ ਕੁ ਨੁਕਸਾਨ ਜਾ ਉਹਦਾ ਆਪਣਾ?
ਮੇਰੇ ਹਿਸਾਬ ਨਾਲ ਹਿਸਾਬ ਲਾਵਾਂਗੇ ਇੰਨਾ ਕੁ ਕਾਫੀ ਨੁਕਸਾਨ ਹੋਇਆ ਸਾਡਾ ਨਹੀਂ ਹੁਣ ਪੂਰਾ ਬਈ ਦਾ ਹਿਸਾਬ ਲਾ ਗਹਿਣੇ ਦਾ ਕਰਨੇ ਦਾ ਕੰਮ ਜੋ ਡੱਬੇ ਜੋ ਕੋਈ ਇੱਕ ਦਹੇ ਚੀਜ਼ ਨਹੀਂ ਛੱਡ ਕੇ ਗਿਆ ਉਹ।
ਕੋਈ ਅੰਦਾਜ਼ਾ ਮਾੜਾ ਜਿਹਾ। ਕਿ ਬੰਦੇ ਸ਼ੱ-
ਹਾਂਜੀ ਕੈਸ਼ ਵੀ ਹੈਗਾ ਜੀ।
ਕੋਈ ਸ਼ੱਕ
ਮੁੰਡਾ ਤੁਹਾਡੇ ਕੋਲ ਮੁਲਾਜ਼ਮ ਜਿਹੜਾ ਕਿੰਨੇ ਚਿਰ ਤੋਂ ਲੱਗਾ ਸੀ?
ਇਹ ਘੱਟੋ ਤਿੰਨ ਤੋਂ ਚਾਰ ਸਾਲ ਦੇ ਕਰੀਬ ਲੱਗਾ ਸਾਡੇ
ਹੁਣ ਫੜਿਆ ਪੁਲਿਸ ਨੇ ਉਹਨੂੰ?
ਹਾਂਜੀ।